ਪੰਜਾਬ ਸਰਕਾਰ ਹਾਏ ਹਾਏ।
ਕਰੋ, ਬੰਦ ਕਰੋ, ਬੰਦ ਕਰੋ। ਕਿਰਤੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਗ੍ਰਹਿ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤੇ ਆਗੂ ਰਿਹਾ ਕਰੋ, ਰਿਹਾ ਕਰੋ, ਰਿਹਾ।
ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਕਹਿਣਾ ਚਾਹੁੰਦੇ ਜੀ ਵੀ ਅੱਜ ਜਿਹੜੀ ਕਿਸਾਨਾਂ ਤੇ ਡਾਂਗ ਫਿਰ ਰਹੀ ਆ, ਕੱਲ ਪਿੱਠ 'ਚ ਸੁਰਾ ਮਾਰਨ ਵਾਲੀ ਗੱਲ ਕੀਤੀ ਆ ਭਗਵੰਤ ਮਾਨ ਤੇ ਕੇਂਦਰੀ ਮੰਤਰੀ ਉਹਨਾਂ ਨੇ। ਮੀਟਿੰਗ ਖਤਮ ਹੋਣ ਤੋਂ ਬਾਅਦ ਉਹ ਮੋਹਾਲੀ ਦੇ ਵਿੱਚ ਅਰੈਸਟ ਕੀਤੇ ਗਏ ਨੇ। ਪਹਿਲਾਂ ਹੀ ਗੱਡੀਆਂ ਦਾ ਪ੍ਰਬੰਧ ਤੇ ਟਰੱਕਾਂ ਦਾ ਪ੍ਰਬੰਧ ਕੀਤਾ ਹੋਇਆ ਸੀ ਤੇ ਬੱਸਾਂ ਦਾ ਪ੍ਰਬੰਧ ਵੀ ਅਰੈਸਟ ਕਰਨਾ ਇਹਨਾਂ ਨੂੰ। ਉਹਨਾਂ ਨੇ ਕਿਹਾ ਵੀ ਸਾਨੂੰ ਨੀਤੀ ਦਾ ਫਰਕ ਲੱਗਦਾ, ਵੀ ਜਿਹੜੀ ਪੰਜਾਬ ਸਰਕਾਰ ਆ ਨੀਤੀ ਬਦਲੀ ਹੋਈ ਨੇ। ਉਹਨਾਂ ਨੇ ਚੈਲੰਜ ਵੀ ਕੀਤਾ, ਅਪੀਲ ਵੀ ਕੀਤੀ ਲੋਕਾਂ ਨੂੰ ਵੀ ਸਾਨੂੰ ਅਰੈਸਟ ਕਰ ਸਕਦੇ ਨੇ, ਚਾਹੇ ਰਾਹ ਦੇ ਵਿੱਚ, ਚਾਹੇ ਬਾਰਡਰ ਤੇ ਜਾਂ ਬਾਰਡਰ ਤੋਂ ਪਿੱਛੇ ਵੀ ਅਰੈਸਟ ਕਰ ਸਕਦੇ ਨੇ। ਵੈਸੇ ਜਿਹੜੀ ਇਹ ਗੱਲ ਕੀਤੀ ਆ ਭਗਵੰਤ ਮਾਨ ਨੇ, ਇਹ ਤਾਂ ਇੱਕ ਤਾਲੀਬਾਨ ਵਾਲਾ ਰਾਜ ਆ ਵੀ ਮੇਰੇ ਫਰਮਾਨ ਤੋਂ ਬਿਨਾਂ ਕੋਈ ਇੰਚ ਵੀ ਬਾਹਰ ਨਾ ਹੋਵੇ। ਜਿਵੇਂ ਕਿ ਇੱਕ ਔਰੰਗਜ਼ੇਬ ਸੀ, ਉਹ ਵੀ ਕੋਈ ਸੱਚ ਦੀ ਆਵਾਜ਼ ਉਠਾਉਂਦਾ ਸੀਗਾ ਤਾਂ ਫੜ ਕੇ ਉਹਨਾਂ ਨੂੰ ਕੈਦ ਕੀਤਾ ਜਾਂਦਾ ਸੀਗਾ, ਕਾਲੇ ਪਾਣੀ ਭੇਜਿਆ ਜਾਂਦਾ ਸੀਗਾ। ਉਹੀ ਹਾਲ ਅੱਜ ਭਗਵੰਤ ਮਾਨ ਸਰਕਾਰ ਦਾ ਜਿਹੜਾ ਆਮ ਪਾਰਟੀ ਦਾ ਹੋ ਰਿਹਾ। ਇਹਨਾਂ ਨੂੰ ਅੱਜ ਇਹਨਾਂ ਦੇ ਮਾੜੇ ਦਿਨ ਆ ਗਏ ਨੇ। ਇਹਨਾਂ ਨੂੰ ਨਹੀਂ ਚਾਹੀਦਾ। ਜਿਹੜੀ ਦੇਸ਼ ਧਰੋਹੀ ਹੈ ਕਿ ਦੇਸ਼ ਧਰੋਹੀ ਆ ਕਿਸਾਨਾਂ ਦੇ ਨਾਲ। ਇੱਕ ਸਾਡਾ ਕਿਸਾਨ ਆ, ਉਹ ਅੰਨ ਦੇਵਤਾ ਸੀ ਕਹਿੰਦੇ, ਜਿਹੜਾ ਅੰਨ ਪੈਦਾ ਕਰਦਾ, ਸਾਰੀ ਦੁਨੀਆ ਦੇ ਮੂੰਹ ਦੇ ਵਿੱਚ ਪੈਂਦਾ। ਅੱਜ ਉਹਨਾਂ ਨਾਲ ਵੀ ਗਦਾਰੀ ਕਰਕੇ ਇਹਨਾਂ ਨੇ ਅਰੈਸਟ ਕਰ ਲਏ ਉਹ। ਉਹਨਾਂ ਨੂੰ ਫੌਰੀ ਤੌਰ ਤੇ ਬਿਨਾਂ ਕੇਸਾਂ ਤੋਂ ਛੱਡਿਆ ਜਾਣਾ ਚਾਹੀਦਾ। ਦੂਜੀ ਗੱਲ ਮੈਂ ਕਰਦਾ ਵੀ ਭਗਵੰਤ ਮਾਨ ਚਿੱਟੇ ਦੇ ਤਾਂ ਖਿਲਾਫ ਪੈ ਗਿਆ, ਜਿਹੜੀਆਂ ਕੈਮੀਕਲ ਵਾਲੀਆਂ ਫੈਕਟਰੀਆਂ ਖੋਲ੍ਹੀਆਂ ਨੇ, ਜਿਨ੍ਹਾਂ ਦੇ ਨਾਲ ਕੈਂਸਰ ਵੀ ਹੋ ਸਕਦੇ ਨੇ, ਜਿਵੇਂ ਕਿ ਭੂੰਦੜੀ ਫੈਕਟਰੀ ਆ, ਉੱਥੇ ਮੁਜ਼ਾਹਰਾ ਹੋ ਰਿਹਾ। ਦੂਜੀ ਫੈਕਟਰੀ ਖਾੜੇ ਪਿੰਡ ਦੇ ਵਿੱਚ ਆ ਜਿਹੜੀ ਕੈਮੀਕਲ ਵਾਲੀ ਆ, ਜਿਹਦੇ ਵਿੱਚ ਪਾਣੀ ਨੂੰ ਫਰਕ ਪੈਣਾ, ਪਾਣੀ ਗੰਦਾ ਹੋਣ ਕਾਰਨ ਹੀ ਬਿਮਾਰੀਆਂ ਲੋਕਾਂ ਨੂੰ ਲੱਗਣੀਆਂ। ਇਹਨਾਂ ਨੂੰ ਚਿੱਟਾ ਦਾ ਮਾੜਾ ਸਮਝ ਲਿਆ, ਜਿਹੜੀਆਂ ਇਹ ਫੈਕਟਰੀਆਂ ਕੈਮੀਕਲ ਦੀਆਂ ਲਾਤੀਆਂ ਜਾਂ ਭੂੰਦੜੀ ਲਾਤੀ ਜਾਂ ਖਾੜੇ ਫੈਕਟਰੀ ਲਾਤੀ, ਇਹ ਕੋਈ ਚਿੱਟੇ ਨਾਲੋਂ ਘੱਟ ਨਹੀਂ ਹੈ। ਲੋਕਾਂ ਦੀਆਂ ਮੌਤਾਂ ਚਿੱਟੇ ਨਾਲੋਂ ਘੱਟ ਨਹੀਂ ਹੋਣੀਆਂ, ਇਹਦੇ ਨਾਲ ਵੀ ਵੱਧ ਤੋਂ ਵੱਧ ਮੌਤਾਂ ਹੋਣੀਆਂ ਨੇ, ਜਿਵੇਂ ਚਿੱਟੇ ਨਾਲ ਮੌਤਾਂ ਹੁੰਦੀਆਂ। ਭਗਵੰਤ ਮਾਨ ਜੇ ਚਿੱਟੇ ਤੇ ਕੰਟਰੋਲ ਕਰ ਰਿਹਾ ਤਾਂ ਜਿਹੜੀਆਂ ਫੈਕਟਰੀਆਂ ਇਹ ਉਹ ਆਪ ਬੁਲਡੋਜ਼ਰ ਲਾ ਕੇ ਉਹ ਵੀ ਢਾਈਆਂ ਜਾਣ। ਚਿੱਟੇ ਵਾਲਿਆਂ ਦੇ ਜਦੋਂ ਘਰ ਢਾਏ ਜਾਂਦੇ ਨੇ, ਸਿਰਫ ਕਿਹਦੇ ਢਹਿਣੇ ਨੇ ਘਰ? ਜਿਹੜੇ ਸਾਡੇ ਮਜ਼ਦੂਰਾਂ ਚੋਂ ਨੇ, ਗਰੀਬ ਵਰਗ ਦੇ ਬੰਦੇ ਨੇ, ਜਿਹੜੇ ਅਰਬਾਂ ਰੁਪਈਆਂ ਦੇ ਮਾਲਕ ਨੇ, ਜਿਹੜੀਆਂ ਫੈਕਟਰੀਆਂ ਦੇ ਵਿੱਚ ਕੈਮੀਕਲ ਚਿੱਟਾ ਬਣਦਾ, ਜਿਹੜੇ ਪਹਿਲਾਂ ਤੋਂ ਬਦਨਾਮ ਨੇ ਚਿੱਟੇ ਦੇ ਵਿੱਚ, ਜਿਨ੍ਹਾਂ ਦੀਆਂ ਕਿੱਲਿਆਂ, ਡੇਢ ਡੇਢ ਕਿੱਲਿਆਂ 'ਚ ਕੋਠੀਆਂ ਪਾਈ ਜਾਂਦੀਆਂ, ਉਹਨਾਂ ਤੇ ਕਿਉਂ ਨਹੀਂ ਬੁਲਡੋਜ਼ਰ ਚਲਾਇਆ ਜਾਂਦਾ? ਉਹਦੇ ਤੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ। ਜਿਵੇਂ ਕਿ ਅੱਜ ਮੈਂ ਲਾਸਟ ਦੇ ਵਿੱਚ ਫੇਰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਕਿਸਾਨਾਂ ਤੇ ਜ਼ੁਲਮ ਢਾਹ ਰਿਹਾ, ਸਾਡੀ ਜਿਹੜੀ ਮਜ਼ਦੂਰ ਜਥੇਬੰਦੀ ਆ, ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਆ ਸਾਡੀ ਜਿਹੜੀ, ਉਹ ਹਰ ਇੱਕ ਪੱਖ ਦੇ ਨਾਲ, ਹਰ ਇੱਕ ਧਰਨੇ ਤੇ, ਹਰ ਇੱਕ ਮੁਜ਼ਾਹਰੇ ਤੇ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਸਾਡੀ ਜਥੇਬੰਦੀ ਆ, ਉਹ ਜ਼ਰੂਰ ਲੜਾਈ ਲੜੂਗੀ ਭਗਵੰਤ ਮਾਨ ਦੇ ਖਿਲਾਫ, ਚਾਹੇ ਆਉਣ ਵਾਲੀ ਕੋਈ ਵੀ ਸਰਕਾਰ ਹੋਵੇ, ਚਾਹੇ ਇਹਦੀ ਸਰਕਾਰ ਹੋਵੇ।
ਕਿਸਾਨਾਂ ਨਾਲ ਖੜੋ ਡਟ ਕੇ।
ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ ਦਿਨ ਪੁਰ ਰਾਤ। ਜਿੱਥੇ ਵੀ ਸਾਨੂੰ ਸੁਨੇਹਾ ਲੱਗੂਗਾ ਜਾਂ ਕੋਈ ਕਾਲ ਆਊਗੀ, ਸਾਡੀ ਮਜ਼ਦੂਰ ਜਥੇਬੰਦੀ ਜਿਹੜੀ ਸੰਘਰਸ਼ ਕਮੇਟੀ ਆ, ਉੱਥੇ ਲਾਜ਼ਮੀ ਪਹੁੰਚੂਗੀ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।